ਸਤਿ ਸ੍ਰੀ ਅਕਾਲ। Punjabi Radio U S A ਸੁਣ ਰਹੇ, ਦੇਖ ਰਹੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਸਵਾਗਤ ਹੈ ਪ੍ਰੋਗਰਾਮ Update California ਦੇ ਵਿੱਚ। ਮੈਂ ਰਾਜਕਨਵੀਰ ਸਿੰਘ, ਜੁੜ ਚੁੱਕੇ ਨੇ ਮੇਰੇ ਨਾਲ ਹਰਜੋਤ ਸਿੰਘ ਖਾਲਸਾ ਜੀ। ਸਵਾਗਤ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ, ਜੀ ਆਇਆਂ ਨੂੰ। Punjabi Radio U S A ਦੇ ਜਿੰਨੇ ਵੀ ਸਰੋਤੇ ਸਾਡੇ ਸਾਰੇ ਹੀ A M stations, F M stations, ਘਰਾਂ ਦੇ ਵਿੱਚ ਰੇਡੀਓ ਸੈਟਸ ਦੇ ਰਾਹੀਂ, ਟੈਲੀਫੋਨ ਦੇ ਰਾਹੀਂ, ਫੇਸਬੁੱਕ, YouTube ਤੇ ਲਾਈਵ ਦੇਖ ਰਹੇ ਹੋ, ਸੁਣ ਰਹੇ ਹੋ, ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਰੋਤਿਓ, ਅੱਜ ਮਾਰਚ ਦੀ ਛੇ ਤਰੀਕ ਆ, ਦਿਨ ਵੀਰਵਾਰ ਆ ਤੇ ਤੁਹਾਡੇ ਲਈ ਸ਼ਾਮ ਦਾ Update California ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ।
ਸਾਡੇ ਅੱਜ ਦੇ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਖਾਲਸਾ ਇੰਸ਼ੋਰੈਂਸ ਏਜੰਸੀ, ਜਿਨ੍ਹਾਂ ਦੇ ਕੋਲੋਂ ਹਰ ਇੱਕ ਤਰੀਕੇ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਲਈ ਕਾਲ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਦੋ ਸੱਤ ਦੋ ਦੋ ਪੱਚੀ ਸੌ ਦੇ ਉੱਤੇ। ਟੇਰਕੇਣਾ immigration law firm, U S immigration ਦਾ ਹੋਵੇ ਕਿਸੇ ਵੀ ਤਰੀਕੇ ਦਾ ਕੰਮ, ਕਾਲ ਅਟਰਨੀ ਜੇ ਟੇਰਕੇਣਾ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ ਦੇ ਉੱਤੇ। ਸਰਬਜੀਤ ਸਿੰਘ, ਕੁਲਵਿੰਦਰ ਕੌਰ ਤੂਤ ਯੂਬਾ ਸਿਟੀ, ਗੁਰਬਚਨ ਸਿੰਘ ਨਾਗਰਾ ਸੈਕਰਾਮੈਂਟੋ, ਗੁਰਦੇਵ ਸਿੰਘ ਸੋਹਲ ਐਂਟੀਲੋਪ, ਪਰਮਜੀਤ ਸਿੰਘ ਦਾਖਾ ਬਰਕਲੇ, ਗੁਰਸਾਹਿਬ ਸਿੰਘ ਬੇਕਰਸਫੀਲਡ, ਅਵਤਾਰ ਸਿੰਘ ਮੰਜਲ ਕਲੋਵਿਸ। ਇਹਨਾਂ ਸਾਰਿਆਂ ਦਾ ਧੰਨਵਾਦ। ਜੇ ਤੁਸੀਂ ਵੀ ਇਸ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ, ਸੰਪਰਕ ਕਰ ਸਕਦੇ ਹੋ ਚਾਰ ਜ਼ੀਰੋ ਅੱਠ ਸੱਤ ਦੋ ਦੋ ਛੇ ਛਿੱਤਰ ਅਠਾਨਵੇਂ ਦੇ ਉੱਤੇ।
ਜੀ, ਅੱਜ ਦੀਆਂ ਖਬਰਾਂ ਵੱਲ ਚੱਲੀਏ ਤਾਂ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਜੋ ਡੋਜ਼ ਹੈਗੀ ਆ, ਇਹਨਾਂ ਨੇ ਬੇ ਏਰੀਏ ਦੇ ਵਿੱਚ ਤਿੰਨ ਫੈਡਰਲ ਏਜੰਸੀਜ਼ ਜੋ ਸੈਨ ਫਰਾਂਸਿਸਕੋ ਬੇ ਏਰੀਏ ਦੇ ਵਿੱਚ ਆ, ਉਹਨਾਂ ਦੀਆਂ ਜਿਹੜੀਆਂ ਲੀਜ਼ਸ ਆ ਉਹ ਟਰਮੀਨੇਟ ਕਰ ਦਿੱਤੀਆਂ ਹੈਗੀਆਂ। ਯੂ ਐਸ ਜੀਓਲੋਜੀਕਲ ਸਰਵਿਸ ਦਾ ਆਫਿਸ ਮੈਨਲੋ ਪਾਰਕ 'ਚ, ਉਹਦੇ ਨਾਲ ਕਹਿੰਦੇ ਵੀ ਨੌਂ ਮਿਲੀਅਨ ਡਾਲਰ ਦੀ ਸੇਵਿੰਗ ਹੋਊਗੀ। ਇਹਦੇ ਵਿੱਚ ਸਾਰਾ earthquake science center, geology geology minerals, energy, geophysics, Pacific Coast ਤੇ marine science center, volcano science center, water mission area, ਇਹ ਸਾਰਾ ਕੁਝ ਇਸ ਦੇ ਵਿੱਚ ਇਨਕਲੂਡਡ ਸੀਗਾ। ਦੂਸਰਾ ਜਿਹੜਾ ਆਫਿਸ ਬੇ ਏਰੀਏ ਦਾ ਸੈਨ ਮਟੇਓ ਦੇ ਵਿੱਚ ਆ, ਉਹ ਉਹਨਾਂ ਨੇ I R S ਦਾ ਬੰਦ ਕੀਤਾ ਹੈਗਾ, ਇੰਟਰਨਲ ਰੈਵਨਿਊ ਸਰਵਿਸ ਦਾ, ਜਿਹਦੇ ਨਾਲ ਕਹਿੰਦੇ ਸੱਤ ਲੱਖ ਛਿਆਲੀ ਹਜ਼ਾਰ ਨੌ ਸੌ ਚੁਰਾਨਵੇਂ ਡਾਲਰ ਦੀ ਸੇਵਿੰਗ ਹੋਊਗੀ। ਇਸ ਤੋਂ ਬਿਨਾਂ ਤੀਜਾ ਜਿਹੜਾ ਆ ਇਕੁਅਲ ਇੰਪਲਾਇਮੈਂਟ ਓਪਰਚੁਨਿਟੀ ਕਮਿਸ਼ਨ ਜੋ ਸੈਨ ਹੋਜ਼ੇ ਦੇ ਵਿੱਚ ਸੀ, ਉਹ ਇੱਕ ਪੁਆਇੰਟ ਦੋ ਮਿਲੀਅਨ ਡਾਲਰ ਦੀ ਉਹਦੇ ਨਾਲ ਸੇਵਿੰਗ ਹੋਏਗੀ।
ਜੀ, ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਅੱਜ ਫਲੋਰੀਡਾ ਦੇ ਏਅਰਪੋਰਟਸ ਤੋਂ, ਕਈ ਏਅਰਪੋਰਟਸ ਤੋਂ ਕੁਝ ਚਿਰ ਦੇ ਲਈ ਜਿਹੜੀਆਂ ਫਲਾਈਟਸ ਆ ਉਹਨਾਂ ਨੂੰ ਆਰਜੀ ਤੌਰ ਦੇ ਉੱਤੇ ਰੋਕ ਦਿੱਤਾ ਗਿਆ, ਹਾਲਟ ਕਰ ਦਿੱਤਾ ਗਿਆ, ਜਦ Elon Musk ਦੀ ਜਿਹੜੀ ਕੰਪਨੀ ਸਪੇਸ ਐਕਸ ਦਾ ਰਾਕਟ ਆ ਉਸ ਦਾ ਟੈਸਟਿੰਗ ਆ ਉਹ ਫੇਲ ਹੋ ਗਿਆ ਸੀ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਇਹ ਫਿਰ ਫੈਸਲਾ ਲਿਆ। ਇਹ ਸਾਲ ਦੇ ਵਿੱਚ ਦੂਸਰੀ ਵਾਰ ਹੋ ਚੁੱਕਾ ਹੈ ਜਦ ਸਪੇਸ ਐਕਸ ਦੇ ਟੈਸਟ ਫਲਾਈਟ ਦੇ ਦੌਰਾਨ ਜਿਹੜੀ ਸਟਾਰਸ਼ਿਪ ਆ ਰਿਜ਼ਲਟ ਕਰਦੀ ਰਿਜ਼ਲਟ ਹੈਗੀ ਆ ਉਹਦੇ ਕਰਕੇ ਜਿਹੜਾ ਇਹ ਨੁਕਸਾਨ ਪਹੁੰਚਿਆ, ਇਹ ਜਿਹੜਾ ਰਸਤੇ ਦੇ ਵਿੱਚ ਹੀ ਐਕਸਪਲੋਡ ਕਰ ਗਿਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਮਲਬਾ ਆ ਉਹ ਹਵਾ ਦੇ ਵਿੱਚੋਂ ਡਿੱਗਣਾ ਸ਼ੁਰੂ ਹੋ ਗਿਆ। ਸਪੇਸ ਐਕਸ ਕਹਿੰਦੇ ਵੀ ਇਸ ਟਾਈਮ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਰਹੀ ਆ। ਕਹਿੰਦੇ ਵੀ ਪਹਿਲੋਂ ਇਨਸੀਡੈਂਟ ਤੋਂ ਬਾਅਦ ਚ ਐਫ ਏ ਏ ਨੇ ਇਹਨੂੰ ਦੁਬਾਰਾ ਜਿਹੜਾ ਆ ਨਵਾਂ ਟੈਸਟ ਫਲਾਈਟ ਆ ਉਹ ਕਰਨ ਦੀ ਇਜਾਜ਼ਤ ਦੇ ਦਿੱਤੀ ਸੀ। ਇਹ ਯਾਦ ਹੋਵੇ, ਕੁਝ ਚੀਜ਼ਾਂ ਨਾ ਬੜੀਆਂ ਆਪਸ ਦੇ ਵਿੱਚ ਜੁੜ ਜਾਂਦੀਆਂ ਆ। ਐਫ ਏ ਏ ਦੇ ਜਿਹੜੇ ਡਾਇਰੈਕਟਰ ਨੂੰ ਲਾਹਿਆ ਗਿਆ, ਜਿਹੜੇ ਵਾਚ ਡੌਗਸ ਨੂੰ ਕੱਢਿਆ ਜਾ ਰਿਹਾ ਸੀਗਾ, ਡੌਜ ਦੇ ਜਿਹੜੀਆਂ ਏਜੰਸੀਜ਼ ਨਿਸ਼ਾਨੇ ਦੇ ਉੱਤੇ ਵੀ ਨਾਲ ਹੈਗੀਆਂ ਆ, ਵਿੱਚ ਵਿੱਚ ਉਸ ਦੀ ਆੜ ਦੇ ਵਿੱਚ ਕੁਝ ਅਜਿਹੇ ਲੋਕਾਂ ਤੇ ਵੀ ਗਾਜ ਡਿੱਗੀ ਆ ਜਿਹੜੀ ਇਸ ਟੈਸਟਿੰਗ ਦੀ ਜਾਂ ਇਸ ਦੀ ਇਨਵੈਸਟੀਗੇਸ਼ਨ ਜਾਂ Elon Musk ਦੀਆਂ ਕੰਪਨੀਆਂ ਦੀ ਵੱਖ-ਵੱਖ ਚੀਜ਼ਾਂ ਦੀ ਜਾਂਚ ਵੀ ਜਿਹੜੀ ਉਹ ਕਰ ਰਹੇ ਸੀਗੇ। ਸੋ ਜਦੋਂ ਬੰਦੇ ਨੂੰ ਉਹਨਾਂ ਨੇ ਕੱਢ ਦਿੱਤਾ ਤਾਂ ਇਸ ਨੂੰ ਫਿਰ ਹਰੀ ਝੰਡੀ ਦੁਬਾਰਾ ਟੈਸਟ ਦੀ ਮਿਲ ਗਈ ਤੇ ਇਹ ਟੈਸਟ ਵੀ ਹੁਣ ਦੁਬਾਰਾ ਫੇਲ ਹੋ ਚੁੱਕਾ ਆ। ਸੋ ਇਹ ਹੁਣ ਇੱਕ ਹੋਰ ਨਵਾਂ ਜਿਹੜੇ ਚਰਚਾ ਹੈ ਇੱਥੇ ਜਿਹੜੀ ਉਹ ਛਿੜ ਚੁੱਕੀ ਆ ਕਿ Elon Musk ਸਿਰਫ ਤੇ ਸਿਰਫ ਆਪਣਾ ਕੰਮ ਕਰਾਉਣ ਖਾਤਰ ਕੁਝ ਲੋਕਾਂ ਨੂੰ ਜਿਹੜਾ ਉਹ ਕੱਢ ਰਿਹਾ ਆ, ਪਰ ਇਹ ਇੱਕ ਦੂਸਰਾ ਫੇਲੀਅਰ ਸਾਲ ਦੇ ਵਿੱਚ, ਇਹ ਤੀਸਰੇ ਮਹੀਨੇ 'ਚ ਦੂਜੀ ਵਾਰ ਸਾਲ ਦੇ ਜਿਹੜੇ ਇਹ ਇਹਨਾਂ ਦਾ ਟੈਸਟ ਫਲਾਈਟ ਆ ਉਹ ਫੇਲ ਹੋਈ ਆ। ਇਸ ਵਾਰ ਜਿਹੜਾ ਸਟਾਰ ਬੇਸ ਦਾ ਜਿਹੜਾ ਮੈਗਾ ਰਾਕਟ ਸਟਾਰਸ਼ਿਪ ਆ ਉਹ ਲਿਫਟ ਹੋਇਆ ਸੀਗਾ ਬੋਕਾ ਚੀਕਾ ਟੈਕਸਸ ਤੋਂ, ਜੋ ਕਿ ਰਸਤੇ ਦੇ ਵਿੱਚ ਹੀ ਐਕਸਪਲੋਡ ਕਰ ਗਿਆ ਤੇ ਉਹ ਉਸ ਟਾਈਮ ਫਲੋਰੀਡਾ ਦੇ ਉੱਤੇ ਸੀ ਜਦ ਉਸ ਦਾ ਮਲਬਾ ਉਧਰ ਨੂੰ ਡਿੱਗਣਾ ਸ਼ੁਰੂ ਹੋਇਆ ਤੇ ਉੱਥੇ ਜਿਹੜੀਆਂ ਫਲਾਈਟਸ ਆ ਉਹਨਾਂ ਨੂੰ ਕੁਝ ਚਿਰ ਲਈ ਗਰਾਊਂਡ ਤੇ ਹਾਲਟ ਕਰਨਾ ਪੈ ਗਿਆ।
ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਜੋ ਟੈਰਿਫ ਲਾਏ ਸੀ Canada ਤੇ ਮੈਕਸੀਕੋ ਦੇ ਉੱਤੇ ਪੱਚੀ ਪਰਸੈਂਟ ਦੇ ਕਰੀਬ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਹੈਗਾ ਇਸ ਹਫਤੇ ਤੋਂ। ਸੋ ਇਹ ਦੋ ਅਪ੍ਰੈਲ ਤੱਕ ਸਸਪੈਂਡਡ ਰਹੂਗਾ। ਟਰੰਪ ਉਹਨਾਂ ਨੇ ਪੱਚੀ ਪਰਸੈਂਟ ਦੀ ਜਿਹੜੀ ਲੈਵੀ ਆ ਉਹ ਇੰਪੋਰਟਸ ਦੇ ਉੱਤੇ ਦੋਨਾਂ ਮੁਲਕਾਂ ਦੇ ਉੱਤੇ ਲਾਈ ਸੀ ਤੇ ਇਹਦੇ ਨਾਲ ਸਟਾਕ ਮਾਰਕੀਟ ਬਹੁਤ ਜ਼ਿਆਦਾ ਡਾਊਨ ਚਲੇ ਗਈ ਸੀ। ਸੋ Canada ਕਹਿੰਦੇ ਪਈ ਅਸੀਂ ਵੀ ਡਿਲੇ ਕਰਨ ਜਾ ਰਹੇ ਹਾਂ ਜੋ ਉਹਨਾਂ ਨੇ ਰੀਟੈਲੀਏਟਰੀ ਟੈਰਿਫ ਲਾਣਾ ਸੀਗਾ ਇੱਕ ਸੌ ਪੱਚੀ ਬਿਲੀਅਨ ਡਾਲਰ ਜਿਹੜੀਆਂ ਯੂ ਐਸ ਦੀਆਂ ਪ੍ਰੋਡਕਟਸ ਦੇ ਉੱਤੇ ਦੋ ਹਜ਼ਾਰ ਜਿਹੜੀ ਦੋ ਹਜ਼ਾਰ ਪੱਚੀ ਦੀ ਅਪ੍ਰੈਲ ਦੋ ਤੱਕ, ਇਹ ਉੱਥੇ ਦੇ ਫਾਈਨੈਂਸ ਮਿਨਿਸਟਰ ਡੋਮਿਨਿਕ ਲੀ ਬਲੈਂਕ ਉਹਨਾਂ ਨੇ ਐਕਸ ਦੇ ਉੱਤੇ ਦੱਸਿਆ ਹੈਗਾ। ਸੋ ਇਹ ਹੁਣ ਕਲੀਅਰ ਹੋ ਗਿਆ। ਸਵੇਰੇ ਸੀਗਾ ਸਿਰਫ ਵੀ ਮੈਕਸੀਕੋ ਦਾ ਤੇ ਹੁਣ Canada ਦਾ ਵੀ ਜਿਹੜਾ ਆ ਉਹ ਕਲੀਅਰ ਹੋ ਗਿਆ।
ਹਰਜੋਤ ਸਿੰਘ ਜੀ, ਯੂ ਟਰਨ ਤੇ ਯੂ ਟਰਨ ਜਿਹੜੇ ਆ ਉਹ ਵੱਜ ਰਹੇ ਆ। ਕੀ ਅਜਿਹੇ ਮਾਮਲੇ ਦੇ ਵਿੱਚ ਹੁਣ ਸਵਾਲ ਜਿਹੜਾ ਡਿਫਰੈਂਟ ਇਹ ਆ ਜਾਂਦੇ ਵੀ ਕਿ ਟਰੰਪ ਹੁਣਾਂ ਦੀ ਗੱਲ ਦਾ ਮਤਲਬ ਕੀ ਜਿਹੜਾ ਇਹਨਾਂ ਚੀਜ਼ਾਂ 'ਚ ਜਿਹੜਾ ਉਹ ਰਹਿ ਜਾਂਦਾ ਆ।
ਸੋ ਇਹ ਦੋ ਵਾਰੀ ਇਦਾਂ ਹੁਣ ਹੋ ਚੁੱਕਾ, ਟਰੰਪ ਹੁਣਾਂ ਨੇ ਬਿਆਨ ਦੇ ਕੇ ਟੈਰਿਫ ਲਾ ਕੇ ਮੁੜ ਜਿਹੜਾ ਉਹਨਾਂ ਨੂੰ ਵਾਪਸ ਜਿਹੜਾ ਉਹ ਲੈ ਲਿਆ ਆ। ਕੀ ਇਹ ਕਮਜ਼ੋਰ ਨੇ ਜਾਂ ਅੰਦਰ ਖਾਤੇ ਇਹਨਾਂ ਨੇ ਬਾਂਹ ਮਰੋੜ ਕੇ ਉਹਨਾਂ ਤੋਂ ਕੁਝ ਚੀਜ਼ਾਂ ਜਿਹੜੀਆਂ ਉਹ ਮਨਵਾ ਲਈਆਂ ਨੇ? ਇਹਦੀ ਜਿਹੜੀ ਗੱਲ ਆ ਹੁਣ ਹੌਲੀ ਹੌਲੀ ਬਾਅਦ ਦੇ ਵਿੱਚ ਬਾਹਰ ਆਊਗੀ, ਪਰ ਓਵਰਆਲ ਲੋਕ ਹਾਲ ਦੀ ਘੜੀ ਖਿੱਲੀ ਉਡਾ ਜਿਹੜੇ ਉਹ ਰਹੇ ਨੇ ਵੀ ਟਰੰਪ ਹੁਣੀ ਕਹਿ ਕੇ ਦੁਬਾਰਾ ਜਿਹੜਾ ਆ ਉਹ ਢਿੱਲ ਜਿਹੜੇ ਉਹ ਦੇ ਜਾਂਦੇ ਆ। ਉਧਰ ਓਨਟਾਰੀਓ ਨੇ ਹਰਜੋਤ ਸਿੰਘ ਜੀ ਫੈਸਲਾ ਲੈ ਲਿਆ ਤਗੜਾ, ਜਿਹੜੀ ਬਿਜਲੀ ਆਉਂਦੀ ਆ ਯੂ ਐਸ ਦੀਆਂ ਸਟੇਟਸ ਦੇ ਵਿੱਚ, ਉਹ ਤਿੰਨ ਸਟੇਟਸ ਦੇ ਵਿੱਚ ਉਹਨਾਂ ਦੇ ਉੱਤੇ ਸੋਮਵਾਰ ਤੋਂ ਟੈਰਿਫ ਲਾ ਦੇਣਾ ਆ। ਸੋ ਉੱਥੇ ਜਿਹੜੇ ਅਮਰੀਕਾ ਦੇ ਵਿੱਚ ਵਸਦੇ ਜਿਹੜੇ ਲੋਕ ਨੇ, ਮਿਸ਼ੀਗਨ, ਨਿਊਯਾਰਕ ਤੇ ਮਿਨੇਸੋਟਾ 'ਚ ਓਨਟਾਰੀਓ ਤੋਂ ਜਿਹੜੀ ਬਿਜਲੀ ਆ ਰਹੀ ਆ ਉਹਨਾਂ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਹੁਣ ਲੱਗਣ ਜਾ ਰਿਹਾ ਆ। ਸੋ ਟਰੰਪ ਹੁਣਾਂ ਦੀ ਇਸ ਟ੍ਰੇਡ ਵਾਰ ਦੇ ਵਿੱਚ ਇਹ ਸਾਰੇ ਲੋਕ ਜਿਨ੍ਹਾਂ ਨੇ ਜਿਹੜੇ ਉਹ ਸਪੋਰਟ ਕਰਦੇ ਆ ਟੈਰਿਫ ਨੂੰ, ਚਾਹੇ ਜਿਹੜੇ ਉਹ ਨਹੀਂ ਕਰਦੇ, ਉਹਨਾਂ ਸਾਰਿਆਂ ਨੂੰ ਜਿਹੜਾ ਇਸ ਦਾ ਹੁਣ ਖਾਮਿਆਜ਼ਾ ਜਿਹੜਾ ਉਹ ਭੁਗਤਣਾ ਜਿਹੜਾ ਉਹ ਪਊਗਾ। ਇਹ ਚੀਜ਼ ਜਿਹੜੀ ਇਸ ਟਾਈਮ ਦੇਖੀ ਜਿਹੜੀ ਜਾ ਰਹੀ ਹੈ। ਡਗ ਫੋਰਡ ਨੇ ਆਖਿਆ ਹੈ, ਕਹਿੰਦੇ ਵੀ ਆਪਣੇ ਵੀਹ ਸਾਲ ਦੀ ਜ਼ਿੰਦਗੀ ਦੇ ਵਿੱਚ ਕਹਿੰਦਾ ਮੈਂ ਅਮਰੀਕਨ ਨੂੰ ਲਵ ਤਾਂ ਬਹੁਤ ਕਰਦਾ ਆ, ਪਰ ਆਪਣੇ ਵੀਹ ਸਾਲ ਦੇ ਇਸ ਕਰੀਅਰ ਦੇ ਵਿੱਚ ਪਹਿਲੀ ਵਾਰ ਇਦਾਂ ਜਿਹੜਾ ਉਹ ਕਰ ਰਹੇ ਆ ਵੀ ਸਾਨੂੰ ਪੱਚੀ ਪਰਸੈਂਟ ਟੈਰਿਫ ਬਿਜਲੀ ਦੇ ਉੱਤੇ ਜਿਹੜਾ ਉਹ ਲਾਉਣਾ ਪੈ ਰਿਹਾ ਆ, ਇਹ ਰਿਟੈਲੀਟੇਰੀਅਨ ਜਿਹੜੇ ਟੈਰਿਫਸ ਆ ਉਸ ਦੀ ਹਿਸਾਬ ਦੇ ਵਿੱਚ। ਸੋ ਮਾਰਕੀਟ ਦੇ ਉੱਤੇ, ਲੋਕਾਂ ਦੇ ਉੱਤੇ ਇਸ ਦਾ ਕਾਫੀ ਜਿਹੜਾ ਉਹ ਭੈੜਾ ਅਸਰ ਪੈ ਸਕਦਾ ਆ। ਸਿੱਧਾ ਹੀ ਹੁਣ ਜਿਹੜੇ ਪੱਚੀ ਪਰਸੈਂਟ ਆ ਉਹਨਾਂ ਦੀ ਬਿਜਲੀ ਦੀ ਕੀਮਤ ਆ ਉੱਥੇ ਵੱਧ ਜਾਵੇਗੀ।
ਕੈਲੀਫੋਰਨੀਆ ਦੇ ਗਵਰਨਰ Gavin Newsome ਹੋਣਾ ਨੇ ਟਰਾਂਸ ਐਥਲੀਟਸ, ਜੋ ਟਰਾਂਸ ਐਥਲੀਟਸ ਹੈਗੇ ਆ ਵਿਮਨਸ ਸਪੋਰਟਸ ਦੇ ਵਿੱਚ, ਉਹਨਾਂ ਨੂੰ ਅਪੋਜ਼ ਕੀਤਾ ਹੈਗਾ। ਸੋ ਪ੍ਰੋਗਰੈਸਿਵ ਜਿਹੜੇ ਡੈਮੋਕ੍ਰੇਟਸ ਆ ਉਹਨਾਂ ਤੋਂ ਅਲੱਗ ਹੋਏ ਹੈਗੇ ਆ। ਕੈਲੀਫੋਰਨੀਆ ਦੇ ਗਵਰਨਰ Gavin Newsome ਦੋ ਹਜ਼ਾਰ ਅਠਾਈ ਦੇ ਜਿਹੜੇ ਡੈਮੋਕ੍ਰੈਟਿਕ ਪੋਟੈਂਸ਼ੀਅਲ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਹੈਗੇ ਆ ਤੇ ਉਹ ਆਪਣਾ ਜਿਹੜਾ ਅਕਸ ਆ ਹੁਣ ਸੁਧਾਰਨਾ ਚਾਹੁੰਦੇ ਹੈਗੇ ਆ। ਸੋ ਜਿਸ ਤਰ੍ਹਾਂ ਜੋ ਵਾਈਟ ਹਾਊਸ ਨੇ ਨਵੀਂ ਜਿਹੜਾ ਲਾਅ ਪਾਸ ਕੀਤਾ ਸੀ ਜਿਹਦੇ ਮੁਤਾਬਕ ਜਿਹੜੇ ਟਰਾਂਸਜੈਂਡਰ ਲੋਕ ਆ ਉਹ ਲੇਡੀਜ਼ ਵਾਲੀਆਂ ਗੇਮਸ ਦੇ ਵਿੱਚ ਨਹੀਂ ਖੇਲ ਸਕਦੇ, ਸੋ ਹੁਣ ਕੈਲੀਫੋਰਨੀਆ ਵੀ ਜਿਹੜੀ ਆ ਉਸ ਹੀ ਲਾਈਨ ਦੇ ਉੱਤੇ ਆ ਗਈ ਹੈਗੀ ਆ। ਗਵਰਨਰ Gavin Newsome ਉਹਨਾਂ ਨੇ ਇਹ ਕਿਹਾ ਵੀ ਇਹ ਬਿਲਕੁਲ ਫੇਅਰ ਹੈਗਾ ਆ ਤੇ ਕਹਿੰਦੇ ਵੀ ਇਹ ਜੋ ਫੇਅਰਨੈਸ ਚਾਹੀਦੀ ਹੈਗੀ ਆ ਗੇਮ ਦੇ ਵਿੱਚ, ਨਹੀਂ ਤਾਂ ਫਿਰ ਇਹ ਬਿਲਕੁਲ ਗਲਤ ਆ। ਸੋ ਇਹ ਉਹਨਾਂ ਨੇ ਡਿਸਾਈਡ ਕੀਤਾ ਹੈ।
ਜੀ, ਇਸ ਦਾ ਰੌਲਾ ਖਾਸਾ ਜਿਹੜਾ ਪੈ ਰਿਹਾ। ਪ੍ਰੋਗਰੈਸਿਵਸ ਦੇ ਨਾਲ ਹੀ ਜਿਹੜੀ ਇਹਨਾਂ ਦੇ ਪੇਚਾ ਜਿਹੜਾ ਉਹ ਫਸਿਆ, ਸਿੰਗ ਜਿਹੜਾ ਉਹ ਫਸੇ ਆ।
ਬਹੁਤੇ ਲੋਕ ਤਕਰੀਬਨ ਤਕਰੀਬਨ ਇਸ ਧਾਰਨਾ ਦੇ ਹੈਗੇ ਆ ਵੀ ਜਿਹੜੇ ਸ਼ਾਇਦ ਟਰਾਂਸ ਐਥਲੀਟ ਆ, ਉਹਨਾਂ ਨੂੰ ਜਿਹੜੀਆਂ ਔਰਤਾਂ ਦੀ ਜਿਹੜੀ ਸਪੋਰਟਸ ਆ ਉਸ ਦੇ ਵਿੱਚ ਹਿੱਸਾ ਨਹੀਂ ਲੈਣਾ ਚਾਹੀਦਾ। ਟਰੰਪ ਹੋਣਾ ਦੇ ਜਿਹੜੇ ਜੁਆਇੰਟ ਕਾਂਗਰਸ ਦੇ ਭਾਸ਼ਣ ਦੇ ਵਿੱਚ ਵੀ ਉਹਨਾਂ ਨੇ ਇਹ ਮੁੱਦੇ ਨੂੰ ਚੱਕਿਆ ਸੀਗਾ। ਉਹ ਜਿਹੜੀ ਸਵਿਮਰ ਵੀ ਉਹਨਾਂ ਨੇ ਸੱਦੀ ਸੀਗੀ, ਜਿਸ ਦਾ ਕਾਫੀ ਜਿਹੜਾ ਉਹ ਰੌਲਾ ਰਿਹਾ ਸੀ, ਜਿਸ ਨੇ ਇਨਫੈਕਟ ਇਸ ਚੀਜ਼ ਨੂੰ ਲੈ ਕੇ ਰੌਲਾ ਪਾਉਣਾ ਸ਼ੁਰੂ ਵੀ ਜਿਹੜਾ ਕੀਤਾ ਸੀਗਾ ਵੀ ਜਿਹੜੇ ਬੰਦੇ ਆ ਉਹ ਬੁੜੀਆਂ ਬਣ ਕੇ ਤਾਂ ਸਾਡੀ ਜਿਹੜੀ ਗੇਮ ਦੇ ਵਿੱਚ ਆ ਕੇ ਸਾਨੂੰ ਹੀ ਜਿਹੜਾ ਉਹ ਪਛਾੜ ਜਿਹੜੇ ਹੋ ਰਹੇ ਨੇ। ਉਹਨਾਂ ਨੇ ਕਿਸੇ ਵਾਲੀਬਾਲ ਦੇ ਟੂਰਨਾਮੈਂਟ ਦੀ ਵੀ ਗੱਲ ਕੀਤੀ ਸੀ ਵੀ ਕਿਸੇ ਟਰਾਂਸ ਐਥਲੀਟ ਨੇ ਇੰਨੀ ਜ਼ੋਰ ਦੀ ਵਾਲੀ ਮਾਰੀ ਸੀ ਵੀ ਉਹ ਇੱਕ ਜਿਹੜੀ ਕੁੜੀ ਉਸ ਦੇ ਮੂੰਹ ਤੇ ਵੱਜੀ ਤਾਂ ਉਸ ਨੂੰ ਕਾਫੀ ਜ਼ਿਆਦਾ ਨੁਕਸਾਨ ਸਿਹਤ ਦੇ ਤੌਰ ਤੋਂ ਵੀ ਜਿਹੜਾ ਉਹ ਪਹੁੰਚਿਆ ਸੀਗਾ। ਸੋ ਇਸ ਦੇ ਵਿੱਚ ਹੁਣ Gavin Newsome, ਜਿੱਦਾਂ ਤੁਸੀਂ ਕਿਹਾ ਵੀ ਛਵੀ ਜਿਹੜੀ ਆ ਉਹ ਆਪਣੀ ਉਹ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਮੈਂ ਇਕੱਲਾ ਕੈਲੀਫੋਰਨੀਆ ਦੇ ਪ੍ਰੋਗਰੈਸਿਵਸ ਜਾਂ ਲਿਬਰਲਸ ਨੂੰ ਨਹੀਂ, ਪੂਰੇ ਅਮਰੀਕਾ ਨੂੰ ਜਿਹੜਾ ਉਹ ਲੀਡ ਕਰ ਸਕਦਾ, ਕੁਝ ਅਜਿਹੇ ਮੁੱਦਿਆਂ ਦੇ ਉੱਤੇ ਸੈਂਟਰਿਸਟ ਅਪਰੋਚ ਲੈ ਕੇ ਆ ਰਹੇ ਨੇ। ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ ਯੂ ਐਸ ਯੂਕਰੇਨ ਨੂੰ, ਤਾਂ ਹੁਣ ਕਹਿ ਸਕਦੇ ਹਾਂ ਵੀ ਚਾਹ ਚੋਂ ਮੱਖੀਆਂ ਵਾਂਗੂ ਸਿੱਟ ਕੇ ਜਿਹੜਾ ਉਹ ਬਾਹਰ ਨੂੰ ਸਿੱਟ ਰਿਹਾ ਹੈਗਾ ਆ। ਪਹਿਲਾਂ ਮਿਲਟਰੀ ਏਡ ਜਿਹੜੀ ਉਹ ਬੰਦ ਕੀਤੀ, ਹੁਣ ਕਹਿੰਦੇ ਵੀ ਯੂ ਐਸ ਆਪਣੀ ਜਿਹੜੀ ਇੰਟੈਲੀਜੈਂਸ ਆ ਜਾਂ ਸੈਟਲਾਈਟਸ ਆ ਉਸ ਦੀ ਵੀ ਵਰਤੋਂ ਯੂਕਰੇਨ ਦੇ ਲਈ ਬੰਦ ਜਿਹੜੀ ਉਹ ਕਰਨ ਜਾ ਰਿਹਾ ਹੈਗਾ। ਕਹਿੰਦੇ ਵੀ ਇਸ ਦੇ ਨਾਲ ਜਿਹੜਾ ਯੂਕਰੇਨ ਆ ਉਹ ਇੱਕ ਹਿਸਾਬ ਦੇ ਨਾਲ ਅੰਨ੍ਹਾ ਹੋ ਜਾਵੇਗਾ। ਇਸ ਦੀ ਕਿੰਨੀ ਮਹੱਤਤਾ ਆ ਇਹ ਯੂਕਰੇਨ ਵਾਲੇ ਤੇ ਇਨਫੈਕਟ ਰੂਸ ਵਾਲੇ ਵੀ ਜਿਹੜੇ ਆ ਪੂਰੀ ਦੁਨੀਆ ਵੀ ਜਾਣਦੀ ਆ। ਜਦ ਵੀ ਯੂਕਰੇਨ ਨੇ ਰੂਸ ਦੇ ਉੱਤੇ ਕੋਈ ਹਮਲਾ ਪਲਾਨ ਕੀਤਾ ਤਾਂ ਉਸ ਦੇ ਵਿੱਚ ਯੂ ਐਸ ਦੀ ਜਿਹੜੀ ਇੰਟੈਲੀਜੈਂਸ, ਯੂ ਐਸ ਦੀ ਸੈਟਲਾਈਟਸ ਦੀ ਜਿਹੜੀ ਮਦਦ ਆ, ਉਸ ਨੇ ਬਹੁਤ ਅਹਿਮ ਭੂਮਿਕਾ ਜਿਹੜੀ ਉਹ ਨਿਭਾਈ। Satellite ਇਨਫੋਰਮੇਸ਼ਨ ਸਿਗਨਲ ਇੰਟਰਸੈਪਟ ਦੇ ਨਾਲ ਜਿਹੜੀ ਯੂਕਰੇਨ ਦੀ ਫੋਰਸਿਸ ਆ ਉਹਨਾਂ ਨੂੰ ਫਰੰਟ ਲਾਈਨ ਦੇ ਉੱਤੇ ਇੱਕ ਅਜਿਹਾ ਪੋਜ਼ਿਟਿਵ ਕਹਿ ਲਓ ਵੀ ਅਪਰੋਚ ਉਹਨਾਂ ਨੂੰ ਜਿਹੜੀ ਉਹ ਮਿਲੀ ਸੀ ਵੀ ਉਹ ਰਸ਼ੀਆ ਦੇ ਉੱਤੇ ਕਾਊਂਟਰ ਅਟੈਕ ਕਰ ਸਕੇ। ਰਸ਼ੀਆ ਦੀਆਂ ਫੋਰਸਿਸ ਦੀ ਜਿਹੜੀ ਮੂਵਮੈਂਟਸ ਆ ਉਸ ਦੇ ਬਾਰੇ ਉਹਨਾਂ ਨੂੰ ਪਤਾ ਲੱਗਦਾ ਰਿਹਾ। ਹੁਣ ਯੂ ਐਸ ਦੀ ਇੰਟੈਲੀਜੈਂਸ ਤੋਂ ਬਗੈਰ ਯੂਕਰੇਨ ਦੇ ਲਈ ਅਜਿਹੇ ਵੱਡੇ ਫੈਸਲੇ ਲੈਣੇ ਜਾਂ ਕਾਊਂਟਰ ਅਫੈਂਸਿਵ ਕਰਨਾ ਜਾਂ ਰੂਸ ਦੇ ਉੱਤੇ ਹਮਲਾ ਕਰਨਾ, ਰੂਸ ਦੀਆਂ ਫੌਜਾਂ ਕਿੱਥੇ ਪਹੁੰਚ ਰਹੀਆਂ, ਕਿੱਦਾਂ ਉਹਨਾਂ ਉੱਤੇ ਹਮਲਾ ਦੀ ਤਿਆਰੀ ਆ, ਉਹ ਹੁਣ ਨਹੀਂ ਹੋਊਗੀ। ਹੁਣ ਕਹਿੰਦੇ ਵੀ ਯੂ ਐਸ ਮੇਡ ਜਿਹੜੀਆਂ ਹਾਈਮਾਰਸ ਲਾਂਚਰਸ ਆ ਜਾਂ ਸਟਾਰਮ ਸ਼ੈਡੋ ਮਿਜ਼ਾਈਲਸ ਜਿਹੜੀਆਂ ਬ੍ਰਿਟੇਨ ਤੇ ਫਰਾਂਸ ਦੇ ਦੁਆਰਾ ਲਾਂਚ ਕੀਤੀਆਂ ਗਈਆਂ ਆ, ਉਹ ਵੀ ਕਹਿੰਦੇ ਵੀ ਉਸ ਨੂੰ ਚੱਜ ਦੇ ਨਾਲ ਇਫੈਕਟਿਵਲੀ ਯੂਜ਼ ਨਹੀਂ ਕਰ ਸਕਣਗੇ। ਹੁਣ ਇਹ ਇੱਕ ਵੱਡੀ ਜਿਹੜੀ ਇਸ ਟਾਈਮ ਕਹਿ ਸਕਦੇ ਆ ਵੀ ਚਿੰਤਾ ਉਹਨਾਂ ਦੇ ਲਈ ਬਣ ਚੁੱਕੀ ਆ। ਉਧਰ ਯੂਕਰੇਨ ਵਾਲੇ ਹੁਣ ਸੋਚ ਰਹੇ ਆ ਵੀ ਜਿਹੜੇ ਸਟਾਰਲਿੰਕ ਦੇ ਨਾਲ ਉਹਨਾਂ ਨੂੰ ਇੰਟਰਨੈਟ ਦੀ ਸਹੂਲਤ ਮਿਲੀ ਹੋਈ ਸੀ ਵੀ ਉਸ ਦੀ ਬਜਾਏ ਹੁਣ ਉਹ ਕਿਹੜੀ ਜਿਹੜੀ ਚੀਜ਼ ਆ ਉਸ ਨੂੰ ਵਰਤੀ ਜਾ ਸਕਦੀ ਆ। ਇਸ ਟਾਈਮ ਇੱਕ ਯੂਰਪੀਅਨ Satellite ਫਰਮ ਯੂਟ ਯੂਟਲਸੈਟ, ਉਸ ਦੀ ਕਹਿੰਦੇ ਵੀ ਵਰਤੋਂ ਹੁਣ ਯੂਕਰੇਨ ਵਾਲੇ ਕਰ ਸਕਦੇ ਆ। ਇਹ ਖਬਰ ਆਉਣ ਦੇ ਨਾਲ ਹੀ ਯੂਰਪੀਅਨ Satellite ਫਰਮ ਯੂਟਲਸੈਟ ਜਿਹੜੀ ਆ, ਉਸ ਦੀ ਸਟਾਕ ਪ੍ਰਾਈਸ ਪੰਜ ਸੌ ਪਰਸੈਂਟ ਅਚਨਚੇਤੇ ਜਿਹੜੇ ਉਹ ਵੱਧ ਗਏ ਆ। ਸੋ ਹੁਣ ਯੂਰਪ ਇੱਕ, I think Harjot Singh ji, West ਦੋ ਹਿੱਸਿਆਂ ਦੇ ਵਿੱਚ ਵੰਡ ਹੁੰਦਾ ਇਸ ਟਾਈਮ ਨਜ਼ਰ ਆ ਰਿਹਾ ਆ, ਜਿੱਥੇ ਅਮਰੀਕਾ ਬਾਕੀ ਵੈਸਟ ਦੇ ਨਾਲੋਂ ਇੱਕ ਡਿਫਰੈਂਟ ਰੁਖ, ਡਿਫਰੈਂਟ ਅਪਰੋਚ, ਡਿਫਰੈਂਟ ਪਾਲਿਸੀ ਦੇ ਨਾਲ ਚੱਲ ਰਿਹਾ ਆ, ਖਾਸ ਕਰਕੇ ਰੂਸ ਦੇ ਨਾਲ ਜਾਂ ਪੁਤਿਨ ਦੇ ਨਾਲ ਨੇੜਤਾ ਨੂੰ ਜਿਹੜੀ ਉਹ ਦੇਖ ਰਿਹਾ ਹੈਗਾ ਆ। ਸੋ ਅੱਗੇ ਕੀ ਬਣਦਾ ਆ, ਇਹ ਦੇਖਣ ਵਾਲੀ ਜਿਹੜੀ ਗੱਲ ਆ। ਪਰ U S intelligence, U S military, U S satellite ਦੀ ਜਿਹੜੀ ਮਦਦ ਆ, ਉਹ ਯੂਕਰੇਨ ਨੂੰ ਬੰਦ ਹੁੰਦੀ ਨਜ਼ਰ ਆ ਰਹੀ ਆ, ਜਿਸ ਕਰਕੇ ਯੂਕਰੇਨ ਯੂਕਰੇਨ ਨੂੰ ਲੜਾਈ ਦੇ ਵਿੱਚ, ਯੁੱਧ ਦੇ ਵਿੱਚ ਜਿਹੜਾ ਆ ਉਹ ਖਾਸਾ ਜਿਹੜਾ ਕਹ ਲਓ ਵੀ ਨੁਕਸਾਨ ਝੱਲਣਾ ਪੈ ਸਕਦਾ ਆ। ਟਰੰਪ ਹੁਣਾਂ ਨੇ ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ ਵੀ ਭਾਈ ਤੂੰ ਲੜਾਈ ਬੰਦ ਕਰ ਦੇ, ਜਿਹੜੀ ਲੜਾਈ ਯੂਕਰੇਨ ਨੇ ਸ਼ੁਰੂ ਵੀ ਨਹੀਂ ਸੀ ਕੀਤੀ। ਰੂਸ ਨੂੰ ਹਾਲ ਦੀ ਘੜੀ ਉਹ ਇਹ ਕੰਮ ਕਹਿਣ ਦੇ ਲਈ ਜਾਂ ਇਹ ਚੀਜ਼ ਕਰਨ ਦੇ ਲਈ ਜਿਹੜਾ ਉਹ ਮਨਾਉਣ 'ਚ ਨਾਕਾਮਯਾਬ ਰਹੇ ਆ। ਟਰੰਪ ਹੁਣਾਂ ਨੇ ਕਿਹਾ ਸੀਗਾ ਵੀ ਮੈਂ ਆਰਡਰ ਕਰਨਾ ਆ ਤੇ ਚੌਵੀ ਘੰਟਿਆਂ ਦੇ ਵਿੱਚ ਇਹ ਲੜਾਈ ਬੰਦ ਹੋ ਜਾਣੀ ਆ, ਪਰ ਹਾਲ ਦੀ ਘੜੀ ਇਦਾਂ ਦਾ ਕੁਝ ਵੀ ਨਜ਼ਰ ਨਹੀਂ ਆ ਰਿਹਾ ਹੈਗਾ।
ਯੂ ਐਸ ਦੇ ਪ੍ਰੈਜ਼ੀਡੈਂਟ Donald Trump ਉਹਨਾਂ ਨੇ ਕਿਹਾ ਵੀ ਬਹੁਤ ਜਲਦੀ ਜਿਹੜਾ ਇੱਕ ਟੈਂਪਰੇਰੀ ਲੀਗਲ ਸਟੇਟਸ ਹੈਗਾ ਯੂਕਰੇਨੀਅਨ ਲੋਕਾਂ ਦਾ, ਜੋ ਜਿਸ ਸਮੇਂ ਉਹਨਾਂ ਦਾ ਕਨਫਲਿਕਟ ਸ਼ੁਰੂ ਹੋਇਆ ਸੀ ਉਥੋਂ ਹੁਣ ਤੱਕ ਭੱਜ ਕੇ ਅਮਰੀਕਾ ਵਿੱਚ ਪਹੁੰਚ ਚੁੱਕੇ ਆ, ਜੋ ਕਿ ਦੋ ਲੱਖ ਚਾਲੀ ਹਜ਼ਾਰ ਦੇ ਕਰੀਬ ਬਣਦੇ ਹੈਗੇ ਆ, ਉਹਨਾਂ ਦਾ ਉਹ ਰਿਵੋਕ ਕਰਨ ਜਾ ਰਹੇ ਹੈਗੇ ਆ temporary legal status.
ਦੇਖ
So that means ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈਗਾ ਆ। ਇਹ ਬਿਲਕੁਲ ਰਿਵਰਸਲ ਹੋਊਗਾ ਜਿਸ ਹਿਸਾਬ ਦੇ ਨਾਲ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਦੇ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੂੰ ਜਿਹੜਾ ਇੱਥੇ ਰਿਸੀਵ ਕੀਤਾ ਸੀ, ਉਹਨਾਂ ਨੂੰ welcome ਕੀਤਾ ਸੀ। ਸੋ ਹੁਣ ਟਰੰਪ ਉਹਨਾਂ ਦੇ ਰਿਵਰਸਲ ਦੇ ਨਾਲ, ਇਸ ਨੂੰ ਜਿਹੜਾ ਰਿਵਰਸ ਕਰਨ ਦੇ ਨਾਲ ਡਿਪੋਰਟ ਕਰਨਾ ਉਹਨਾਂ ਲੋਕਾਂ ਦੇ ਲਈ ਬਹੁਤ ਸੌਖਾ ਹੋ ਜਾਊਗਾ। ਸੋ ਇੱਕ ਲੱਖ ਅੱਠ ਸੌਰੀ ਇੱਕ ਪੁਆਇੰਟ ਅੱਠ ਮਿਲੀਅਨ ਦੇ ਕਰੀਬ ਜਿਹੜੇ ਮਾਈਗ੍ਰੈਂਟਸ ਆ, ਉਹ USA ਦੇ ਵਿੱਚ ਐਂਟਰ ਹੋਏ ਆ under temporary humanitarian parole programme ਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਦੌਰਾਨ। ਇਹ ਸੋ ਜਦੋਂ ਹੁਣ ਰਿਵੋਕ ਕੀਤਾ ਜਾਂਦਾ ਹੈਗਾ, ਇਸ ਤੋਂ ਬਿਨਾਂ ਹੋਰ ਵੀ ਕਈ ਮੁਲਕਾਂ ਦੇ ਜਿਹੜੇ ਟੈਂਪਰੇਰੀ ਸਟੇਟਸ ਆ, ਉਹ ਟਰੰਪ ਉਹਨਾਂ ਵੱਲੋਂ ਰਿਵੋਕ ਕੀਤੇ ਜਾ ਰਹੇ ਆ, ਜਿਹੜੇ ਕਿ ਪੰਜ ਲੱਖ ਤੀਹ ਹਜ਼ਾਰ ਦੇ ਕਰੀਬ ਬਣਦੇ ਆ, ਕਿਊਬਨਸ, ਹੇਸ਼ੀਅਨਸ, ਨਿਕਾਰਾਗੁਆਸ, ਵੈਨੇਜ਼ੁਏਲਾਸ, ਇਹ ਸਾਰੇ ਮੁਲਕਾਂ ਦੇ।
ਜੀ ਹਰਜੋਤ ਸਿੰਘ ਜੀ, ਇਦਾਂ ਦਾ ਮੈਨੂੰ ਲੱਗਦਾ ਮੱਖੀ ਦੇ ਨਾਲ ਵੀ ਇੰਨੀ ਮਾੜੀ ਨਹੀਂ ਹੁੰਦੀ ਜਿਹੜੀ ਚਾਹ ਚੁੱਕ ਚੱਕ ਕੇ ਜਿਹੜੀ ਕੱਟ ਕੇ ਸਿੱਟਦੇ ਆ, ਜਿੰਨੀ ਇਸ ਟਾਈਮ ਯੂਕਰੇਨ ਵਾਲਿਆਂ ਦੇ ਨਾਲ ਹੋ ਰਹੀ ਹੈਗੀ ਆ। ਸੋ ਯੂਕਰੇਨ ਦੇ ਜਿਹੜੇ ਐਮਬੈਸਡਰ ਆ, ਇੰਗਲੈਂਡ ਦੇ ਵਿੱਚ ਵੀ ਦੁਹਾਈ ਜਿਹੜੀ ਉਹ ਪਾ ਰਹੇ ਸੀ ਵੀ ਯੂ ਐਸ ਵਾਲਿਆਂ ਨੇ ਸਾਡੇ ਨਾਲ ਮਾੜਾ ਕੀਤਾ ਆ। ਸੋ ਜੀਓ ਪੋਲਿਟਿਕਸ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਉਹ ਚੇਂਜ ਹੋ ਰਹੀ ਆ। ਸਿੱਖਾਂ ਨੂੰ ਅਲਰਟ ਰਹਿਣਾ ਚਾਹੀਦਾ ਆ ਵੀ ਇਹਦੇ ਵਿੱਚੋਂ ਕੀ ਜਿਹੜਾ ਨਾਲ ਦੇ ਨਾਲ ਆ ਜਿਹੜਾ ਉਹ ਨਿਕਲ ਰਿਹਾ ਆ। ਸੋ ਇਹ ਵੀ ਚੀਜ਼ਾਂ ਜਿਹੜੀਆਂ ਨਾਲ ਦੇ ਨਾਲ ਜ਼ਰੂਰ ਦੇਖਦੇ ਰਹਿਣਾ ਚਾਹੀਦਾ ਆ।
ਅ, ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰੀਏ, ਜੀਓਪੀ ਦੇ ਜਿਹੜੇ ਸੈਨੇਟਰਸ ਆ, ਉਹ ਕਹਿੰਦੇ ਵੀ ਕੁਝ ਸਪਾਈਨ ਜਿਹੜੀ ਇਸ ਟਾਈਮ ਦਿਖਾਉਣੀ ਸ਼ੁਰੂ ਕਰ ਰਹੇ ਆ। ਉਹਨਾਂ ਨੇ ਮਸਕ ਨੂੰ ਤੇ ਡੌਜ ਦੇ ਐਕਸ਼ਨਸ ਨੂੰ ਹੁਣ ਚੁਣੌਤੀ ਜਿਹੜੀ ਉਹ ਇੱਕ ਹਿਸਾਬ ਦੇ ਨਾਲ ਦੇ ਦਿੱਤੀ। ਉਹ ਕਹਿੰਦੇ ਵੀ ਡੌਜ ਦੇ ਜਿਹੜੇ ਐਕਸ਼ਨਸ ਆ, ਖਾਸ ਕਰਕੇ ਜਿਹੜੇ ਫਾਇਰ ਕਰਨ ਵਾਲੇ ਆ, ਅ, ਇਹ ਸਾਰੀਆਂ ਚੀਜ਼ਾਂ ਜਾਂ ਏਜੰਸੀਜ਼ ਨੂੰ ਬਰਖਾਸਤ ਕਰਨ ਵਾਲੀ ਜਿਹੜੀ ਗੱਲ ਆ, ਬੰਦ ਕਰਨ ਵਾਲੀ ਗੱਲ ਆ, ਉਸ ਦੇ ਲਈ ਕਹਿੰਦੇ ਵੀ ਹੁਣ ਤੁਹਾਨੂੰ ਸਾਡੀਆਂ ਵੋਟਾਂ ਦੀ ਜ਼ਰੂਰਤ ਹੋਊਗੀ। ਅ, ਇਹ ਕਹਿੰਦੇ ਵੀ ਟੈਕ ਬਿਲੀਅਨਰ Elon Musk ਨੂੰ ਇੱਕ ਕਲੋਜ਼ ਡੋਰ ਮੀਟਿੰਗ ਦੇ ਵਿੱਚ ਅੱਜ ਜਿਹੜਾ ਉਹ ਦੱਸਿਆ ਗਿਆ। ਜਿਸ ਤਰੀਕੇ ਦੇ ਨਾਲ ਅਗਰੈਸਿਵਲੀ ਉਹ ਫੈਡਰਲ ਗਵਰਨਮੈਂਟ ਨੂੰ ਸ਼ਰਿੰਕ ਕਰਨ ਦੇ ਲਈ ਲਗਾਤਾਰ ਡੌਜ ਵਾਲੇ ਜਿਹੜੇ ਉਹ ਵੱਧ ਰਹੇ ਆ, ਉਹਦੇ ਬਾਰੇ ਰਿਪਬਲਿਕਨ ਸੈਨੇਟਰਸ ਨੇ ਕੈਪੀਟਲ ਹਿੱਲ ਦੇ ਉੱਤੇ ਵੋਟ ਕਰਵਾਉਣ ਨੂੰ ਲੈ ਕੇ ਇਹ ਗੱਲ ਆਖੀ ਆ। ਉਹਨਾਂ ਨੇ ਕਹਿੰਦੇ ਵੀ ਅਸੀਂ ਕਲੀਅਰ ਮੈਸੇਜ Elon Musk ਨੂੰ ਦੇਣਾ ਚਾਹੁੰਦੇ ਆ ਵੀ ਉਸ ਨੂੰ ਜਿਹੜੀ ਕਾਂਗਰਸ ਦੀ ਪਾਵਰ ਆ, ਪਾਵਰ ਆਫ ਪਰਸ ਆ, ਯਾਨੀ ਕਿ ਕਿੱਥੇ ਮਨੀ ਕਿੰਨੀ ਸਪੈਂਡ ਕਰਨੀ ਆ, ਕਿੱਧਰ ਕਿੰਨੂੰ ਜਿਹੜੀ ਉਹ ਜਾਊਗੀ, ਉਸ ਦੀ ਉਸ ਨੂੰ ਇੱਜ਼ਤ ਕਰਨੀ ਪਊਗੀ। ਅ, ਇੱਕ ਲੰਚ ਔਨ ਦੇ ਉੱਤੇ ਰਿਪਬਲਿਕਨ ਸੈਨੇਟਰਸ ਦੇ ਨਾਲ ਮਸਕ ਦੀ ਮੁਲਾਕਾਤ ਹੋਈ ਸੀ, ਇਹ ਓਵਰਵਿਊ ਕਰਨ ਦੇ ਲਈ ਵੀ ਜਿਹੜੇ ਡੌਜ ਦਾ ਟੀਮ ਵਰਕ ਆ ਉਹ ਕਿਸ ਤਰੀਕੇ ਦੇ ਨਾਲ ਹੋਊਗਾ, ਅ, ਜਿਸ ਨੂੰ ਇਹ ਕਹਿ ਕੇ ਇਸ ਟਾਈਮ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ ਆ ਵੀ ਅਸੀਂ ਜਿਹੜਾ ਵੇਸਟ ਆ, ਫਰਾਡ ਆ ਤੇ ਅਬਿਊਜ਼ ਆ, ਉਸ ਨੂੰ ਇੱਥੋਂ ਖਤਮ ਜਿਹੜਾ ਉਹ ਅ, ਕਰ ਰਹੇ ਹੈਗੇ ਆ। ਸੈਨੇਟਰ ਰੈਂਡ ਪਾਲ ਕੈਂਟਕੀ ਵਾਲੇ, ਉਹ ਸਪੋਰਟ ਕਰਦੇ ਨੇ ਅ, ਮਸਕ ਹੁਣਾਂ ਦੇ ਮਿਸ਼ਨ ਨੂੰ ਜਿਹੜਾ ਉਹ ਲੈ ਕੇ। ਕਹਿੰਦੇ ਵੀ ਜਿਹੜੇ ਡੌਜ ਦੇ ਐਫਰਟ ਆ ਸਪੈਂਡਿੰਗ ਨੂੰ ਕੱਟ ਕਰਨਾ ਤੇ ਫੈਡਰਲ ਫੋਰਸ ਦੇ ਵਿੱਚ ਰਿਡਕਸ਼ਨ ਕਰਨੀ ਆ, ਅ, ਉਹ ਕਹਿੰਦੇ ਵੀ ਕੋਰਟਸ ਦੇ ਵਿੱਚ ਪਾਸ ਨਹੀਂ ਹੋਊਗੀ ਅਨਲੈਸ ਜਿਹੜਾ ਕਾਂਗਰਸ ਆ ਉਹ ਇਸ ਨੂੰ ਕੋਡੀਫਾਈ ਜਿਹੜਾ ਉਹ ਨਹੀਂ ਕਰ ਦਿੰਦੇ, ਜਿੰਨੀ ਦੇਰ ਤੱਕ ਜਿਹੜਾ ਸਪੈਂਡਿੰਗ Recession ਪੈਕੇਜ ਆ ਉਹ ਪਾਸ ਨਹੀਂ ਹੁੰਦਾ। ਸੋ ਅ, ਹੁਣੇ ਥੋੜੇ ਦਿਨ ਪਹਿਲਾਂ ਜਿਹੜਾ ਸੁਪਰੀਮ ਕੋਰਟ ਨੇ ਅ, ਚਾਰ ਦੇ ਮੁਕਾਬਲੇ ਪੰਜ ਵੋਟਾਂ ਦੇ ਨਾਲ ਜਸਟਿਸਿਸ ਨੇ ਪਾਇਆ ਸੀ, ਇਹਨਾਂ ਦੇ ਕੰਮ ਨੂੰ ਜਿਹੜਾ ਉਹ ਰੋਕਿਆ ਸੀਗਾ। ਸੋ ਬਿਲੀਅਨਸ ਆਫ ਡਾਲਰ ਕਿੱਧਰ ਵਰਤਣੇ ਆ, ਕਿਵੇਂ ਵਰਤਣੇ ਆ, ਜਿਸ ਨੂੰ ਆਲਰੇਡੀ ਕਾਂਗਰਸ ਨੇ ਅਪਰੂਵ ਕੀਤਾ ਆ, ਅ, ਉਸ ਦੇ ਵਿੱਚ ਕਹਿੰਦੇ ਵੀ ਇਹਨਾਂ ਨੂੰ ਮੁਸ਼ਕਲ ਆ ਸਕਦੀ ਆ। ਸੋ ਅ, ਕਾਂਗਰਸ ਦੀ ਅਪਰੂਵਲ ਦੇ ਨਾਲ ਕਹਿੰਦੇ ਵੀ ਤੁਸੀਂ ਇਹ ਕੰਮ ਕਰ ਸਕਦੇ ਆ, ਪਰ ਸਾਡੀ ਜਿਹੜੀ ਆ ਵੋਟ ਹੁਣ ਤੁਹਾਨੂੰ ਰਿਕੁਆਇਰਡ ਹੋਊਗੀ ਇਦਾਂ ਦੇ ਵੱਡੇ ਸਟੈਪ ਚੱਕਣ ਦੇ ਲਈ। ਹੁਣੇ ਹੁਣੇ ਆਪਾਂ ਸਵੇਰੇ ਵੀ ਸ਼ੇਅਰ ਕੀਤਾ ਸੀ ਵੀ ਸੋਸ਼ਲ ਸਿਕਿਉਰਿਟੀ ਦੇ ਆਫਿਸ ਦੇ ਵਿੱਚੋਂ ਸੱਤ ਹਜ਼ਾਰ EMPLOYEES ਆ, ਉਹਨਾਂ ਦੀ ਛਾਂਟੀ ਜਿਹੜੀ ਉਹ ਕੀਤੀ ਜਾ ਸਕਦੀ ਆ।
ਜੀ, ਅ, ਸ਼ਿਕਾਗੋ ਦੇ ਵਿੱਚ ਇੱਕ ਕਪਲ ਨੇ ਆਪਣੇ ਲੈਂਡਲੋਰਡ ਨੂੰ ਸੂ ਕਰ ਦਿੱਤਾ, ਜਿਸ ਨੇ ਥ੍ਰੈਟ ਕੀਤਾ ਸੀ ਵੀ ਮੈਂ ਆਈਸ ਨੂੰ ਕਾਲ ਕਰਨ ਜਾ ਰਿਹਾ ਵੀ ਤੁਸੀਂ ਇਲੀਗਲ ਹੈਗੇ ਆ।
ਹੂੰ
ਅੱਸੀ ਹਜ਼ਾਰ ਡਾਲਰ ਇਸ ਕਪਲ ਨੂੰ ਹੁਣ ਡੈਮੇਜਸ ਜਿਹੜੇ ਉਹਨਾਂ ਦੇ ਹੋਏ ਆ ਉਹ ਮਿਲਣ ਜਾ ਰਹੇ ਹੈਗੇ ਆ। ਸੋ ਮੈਕਸੀਕਨ ਅਮਰੀਕਨ ਲੀਗਲ ਡਿਫੈਂਸ ਤੇ ਐਜੂਕੇਸ਼ਨ ਫੰਡ, ਜਿਨ੍ਹਾਂ ਨੂੰ ਮੈਲਡੈਫ ਕਰਕੇ ਜਾਣਿਆ ਜਾਂਦਾ ਹੈ, ਇਹਨਾਂ ਨੇ ਪਹਿਲਾ ਕੇਸ ਇਹ ਜਿੱਤਿਆ ਹੈਗਾ illegal sorry Illinois Immigration Tenant Protection Act of ਦੋ ਹਜ਼ਾਰ ਉੱਨੀ ਦੇ ਅੰਡਰ। ਸੋ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਅ, ਕਿਸੇ ਨੂੰ ਥ੍ਰੈਟ ਕਰਦੇ ਹੋ ਆਪਣੇ ਟੈਨੈਂਟ ਨੂੰ ਵੀ ਭਾਈ ਮੈਂ ਤੈਨੂੰ ਆਈਸ ਨੂੰ ਰਿਪੋਰਟ ਕਰਨ ਜਾ ਰਿਹਾ। ਸੋ ਅਲਟੀਮੇਟਲੀ ਉਹਨਾਂ ਨੇ ਸੂ ਕੀਤਾ ਤੇ ਉਹ ਜਿੱਤ ਗਏ ਤੇ ਅੱਸੀ ਹਜ਼ਾਰ ਡਾਲਰ ਹੁਣ ਲੈਂਡਲੋਰਡ ਨੂੰ ਆਪਣੇ ਟੈਨੈਂਟਸ ਨੂੰ ਦੇਣਾ ਪਊਗਾ।
ਫੈਡਰਲ ਗ੍ਰਾਂਟਸ ਲਗਾਤਾਰ ਬੰਦ ਕੀਤੀਆਂ ਜਾ ਰਹੀਆਂ ਸੀ ਵੱਖ-ਵੱਖ ਇਲਾਕਿਆਂ ਦੇ ਵਿੱਚ, ਵੱਖ-ਵੱਖ ਸੂਬਿਆਂ ਦੀਆਂ ਵੀ, ਉਹਨਾਂ ਦੇ ਆਪਣੇ ਸੈਂਚੁਰੀ ਲਾਜ਼ ਨੂੰ ਲੈ ਕੇ ਜਾਂ ਹੋਰ ਇਲਾਕਿਆਂ ਨੂੰ ਲੈ ਕੇ। ਉਧਰ ਅੱਜ ਜਿਹੜੇ ਅ, ਕੈਲੀਫੋਰਨੀਆ ਦੇ ਅਟਾਰਨੀ ਜਨਰਲ ਆ, ਉਹਨਾਂ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਸੂ ਕਰ ਦਿੱਤਾ ਆ, ਜਿਹੜੀਆਂ ਗ੍ਰਾਂਟਸ ਇਹ ਲੂਜ਼ ਕਰ ਗਏ ਨੇ। ਸੋ ਕਹਿੰਦੇ ਵੀ ਉਹ ਮਲਟੀ ਸਟੇਟ ਜਿਹੜਾ ਚੈਲੰਜ ਆ, ਲਾਸੂਟ ਆ, ਉਹ ਇਸ ਟਾਈਮ ਜਿਹੜਾ ਉਹ ਕੀਤਾ ਹੈ। ਅਜੇ ਸੌ ਦਿਨ ਨਹੀਂ ਹੋਏ, ਅਜੇ ਦੂਸਰਾ ਮਹੀਨਾ ਹੀ ਟਰੰਪ ਪ੍ਰਸ਼ਾਸਨ ਦਾ ਜਿਹੜਾ ਉਹ ਚੱਲ ਰਿਹਾ ਆ ਤੇ ਇਹ ਸਾਰਿਆਂ ਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਦਾਂ ਦੇ ਜਿਹੜੇ ਲਾਸੂਟਸ ਆ ਉਹ ਆਉਣਗੇ ਹੀ। ਸੋ ਟਰੰਪ ਪ੍ਰਸ਼ਾਸਨ ਵੀ ਜਾਂ ਟਰੰਪ ਐਡਮਿਨਿਸਟ੍ਰੇਸ਼ਨ ਵੀ ਇਹ ਸਾਰੀਆਂ ਚੀਜ਼ਾਂ ਦੇ ਲਈ ਰੈਡੀ ਜਿਹੜਾ ਹੋ ਰਹੇਗਾ। ਮਿਲੀਅਨਸ ਆਫ ਡਾਲਰ ਦੇ ਅ, ਜਿਹੜੇ ਕੰਟਰੈਕਟਸ ਜਾਂ ਕਹਿ ਲਓ ਜਾਂ ਜਿਹੜੇ ਫੈਡਰਲ ਫੰਡਸ ਆ, ਗ੍ਰਾਂਟਸ ਆ, ਜਿਨ੍ਹਾਂ ਨੂੰ ਰਿਸਿੰਡ ਕਰ ਲਿਆ ਗਿਆ, ਵਾਪਸ ਲੈ ਲਿਆ ਗਿਆ ਅ, ਟਰੰਪ ਸਰਕਾਰ ਦੇ ਦੁਆਰਾ, ਉਸ ਖਾਤਰ ਹੁਣ ਕੈਲੀਫੋਰਨੀਆ ਦੇ ਨਾਲ ਮਿਲ ਕੇ ਹੋਰ ਕਈ ਸੂਬੇ ਅ, ਟਰੰਪ ਐਡਮਿਨਿਸਟ੍ਰੇਸ਼ਨ ਦੇ ਅ, ਉਲਟ ਜਿਹੜੇ ਆ ਅਦਾਲਤ ਦਾ ਸਹਾਰਾ ਲੈ ਰਹੇ ਨੇ।
ਜਾਂਦੇ ਜਾਂਦੇ ਇੱਕ ਕੈਲੀਫੋਰਨੀਆ ਦਾ ਸ਼ਹਿਰ ਜਿਹੜਾ ਔਰੋਵਿਲ ਆ, ਨਾਰਦਰਨ ਕੈਲੀਫੋਰਨੀਆ ਕੈਲੀਫੋਰਨੀਆ ਦੇ ਵਿੱਚ, ਜਿੱਥੇ ਡੈਮ ਵੀ ਆ, ਤੁਹਾਨੂੰ ਪਤਾ ਵੀ ਇੱਕ ਵਾਰੀ ਡੈਮ ਟੁੱਟਣ ਲੱਗਾ ਸੀ, ਤੇ ਉਸ ਸ਼ਹਿਰ ਨੇ ਹੁਣ ਇਹ ਲਾਅ ਪਾਸ ਕਰ ਦਿੱਤਾ ਹੈ ਵੀ ਸਾਡਾ ਸ਼ਹਿਰ ਹੁਣ ਨਾਨ ਸੈਂਕਚੁਰੀ ਸਿਟੀ ਹੈਗਾ ਹੈ।
ਹੂੰ ਹੂੰ
ਸੋ ਸੱਤ ਦੇ ਮੁਕਾਬਲੇ ਜ਼ੀਰੋ ਦੇ ਨਾਲ ਉਹਨਾਂ ਨੇ ਇਹ ਕਿਹਾ ਵੀ ਹੁਣ ਕੈਲੀਫੋਰਨੀਆ ਦਾ ਔਰੋਵਿਲ ਸ਼ਹਿਰ ਨਾਨ ਸੈਂਕਚੁਰੀ ਸਿਟੀ ਬਣ ਗਿਆ।
ਜੀ, ਕਲੋਵਿਸ ਦੇ ਵਿੱਚ ਵੀ ਜਿਹੜਾ ਹਰਜੋਤ ਸਿੰਘ ਜੀ ਇਹ ਮਸਲਾ ਜਿਹੜਾ ਉਹ ਉੱਠਿਆ ਸੀਗਾ, ਪਰ ਕਲੋਵਿਸ ਦੀ ਸਿਟੀ ਕੌਂਸਲ ਨੇ ਇਸ ਦੇ ਉਲਟ ਜਿਹੜਾ ਉਹ ਵੋਟ ਪਾ ਦਿੱਤੀ। ਉਹ ਕਹਿੰਦੇ ਵੀ ਅਸੀਂ ਨਾਨ ਸੈਂਚੁਰੀ ਸਿਟੀ ਹਾਲ ਦੀ ਘੜੀ ਜਿਹੜੇ ਉਹ ਨਹੀਂ ਅ, ਬਣ ਰਹੇ ਹੈਗੇ। ਸੋ ਕੌਂਸਲ ਮੈਂਬਰਸ ਨੇ ਕਹਿੰਦੇ ਅਲਟੀਮੇਟਲੀ ਇਸ ਦੇ ਉੱ- ਇਸ ਦੇ ਉੱਤੇ ਜਿਹੜੀ ਉਹ ਵੋਟ ਵੋਟ ਜਿਹੜੀ ਉਹ ਪਾਈ ਸੀਗੀ। ਸੋ ਕੈਲੀਫੋਰਨੀਆ ਜੋ ਕਿ ਆਪਣੇ ਆਪ ਨੂੰ ਸੈਂਚੁਰੀ ਸਟੇਟ ਜਿਹੜਾ ਉਹ ਦੱਸਦਾ ਆ, ਉਹਨੇ ਲਾ ਜਿਹੜਾ ਉਹ ਪਾਸ ਕੀਤਾ ਹੋਇਆ ਆ, ਅ, ਪਰ ਜਿਹੜੇ ਹੁਣ ਕੁਛ ਇਦਾਂ ਲੋਕਲ ਗਵਰਨਮੈਂਟਸ ਆ, ਲੋਕਲ ਸ਼ਹਿਰ ਨੇ, ਉਹ ਆਪਣੇ ਪੱਧਰ ਦੇ ਉੱਤੇ ਜਿਹੜੇ ਵੱਖ-ਵੱਖ ਇਦਾਂ ਉਸ ਕਾਨੂੰਨ ਦੇ ਉਲਟ ਆਪਣਾ ਕਾਨੂੰਨ ਲਿਆਉਣ ਦੀ ਕੋਸ਼ਿਸ਼ ਜਿਹੜੀ ਉਹ ਕਰ ਰਹੇ ਨੇ। ਮਾਰਕੀਟਸ ਦਾ ਹਾਲ ਜੇ ਦੱਸਦੇ ਜਾਈਏ ਤਾਂ ਹਰਜੋਤ ਸਿੰਘ ਜੀ, ਅੱਜ ਵੀ ਅ, ਜਿਹੜੀ ਕਹਿੰਦੇ ਵੀ ਮਾਰਕੀਟ ਆ ਥੱਲੇ ਨੂੰ ਗਈ। ਨੈਸਡੈਕ ਕਹਿੰਦੇ ਵੀ ਕਰੈਕਸ਼ਨ ਦੇ ਵਿੱਚ ਇਸ ਟਾਈਮ ਜਾ ਚੁੱਕਾ ਆ। ਡਾਊ ਜੋਨ ਦੇ ਵਿੱਚ ਵੀ ਅ, ਜਿਹੜੀ ਦੋ ਦਿਨ ਗਿਰਾਵਟ, ਕੱਲ ਥੋੜਾ ਜਿਹਾ ਉਛਾਲ ਤੇ ਅੱਜ ਫਿਰ ਜਿਹੜੀ ਗਿਰਾਵਟ ਆ ਉਹ ਰਹੀ ਹੈ। ਇੱਕ ਪਰਸੈਂਟ ਮਾਰਕੀਟ ਡਾਊਨ ਗਈ ਆ, ਚਾਰ ਹਜ਼ਾਰ ਚਾਰ ਸੌ ਤੇ ਅਠਾਈ ਪੁਆਇੰਟ ਘਟ ਕੇ ਬਤਾਲੀ ਸੌ ਬਤਾਲੀ ਹਜ਼ਾਰ ਤੇ ਪੰਜ ਉਣਾਹਠ ਦੇ ਉੱਤੇ ਅ, ਜਿਹੜੀ ਇਹ ਬੰਦ ਹੋਈ, ਸੌਰੀ, ਉਨਾਸੀ ਦੇ ਉੱਤੇ ਬੰਦ ਹੋਈ। ਐਸ ਐਂਡ ਪੀ ਇੱਕ ਸੌ ਚਾਰ ਪੁਆਇੰਟ ਘਟ ਕੇ ਸਤਵੰਜਾ ਸੌ ਉਨਤਾਲੀ ਦੇ ਉੱਤੇ, ਨੈਸਡੈਕ ਚਾਰ ਸੌ ਤੇ ਅ, ਤਿਰਾਸੀ ਪੁਆਇੰਟ ਘਟ ਕੇ ਅਠਾਰਾਂ ਹਜ਼ਾਰ ਉਣਹੱਤਰ ਦੇ ਉੱਤੇ ਬੰਦ ਹੋਈ। ਸੋਨੇ ਦਾ ਭਾਅ ਉਨੱਤੀ ਸੌ ਪੰਦਰਾਂ ਡਾਲਰ ਪ੍ਰਤੀ ਔਂਸ, ਕੱਚੇ ਤੇਲ ਦੀ ਕੀਮਤ ਛਿਆਹਠ ਡਾਲਰ ਪ੍ਰਤੀ ਬੈਰਲ, ਦਸ ਈਅਰ ਯੀਲਡ ਜਿਹੜੀ ਆ ਚਾਰ ਪੁਆਇੰਟ ਦੋ ਛੇ ਪਰਸੈਂਟ, ਕ੍ਰਿਪਟੋ ਕਰੰਸੀ 'ਚ ਬਿਟਕੋਇਨ ਅਠਾਸੀ ਹਜ਼ਾਰ ਦੋ ਸੌ ਅਠਾਈ ਤੇ ਇਥੀਰੀਅਮ ਇੱਕੀ ਸੌ ਅਠਾਹਠ ਯੂ ਐਸ ਡਾਲਰ ਦੇ ਬਰਾਬਰ ਚੱਲ ਰਿਹਾ ਹੈ।
ਇੱਕ ਯੂ ਐਸ ਡਾਲਰ ਦੇ ਬਰਾਬਰ India ਦੇ ਸਤਾਸੀ ਰੁਪਏ ਤੇ ਬਾਰਾਂ ਪੈਸੇ ਰਹੇ ਆ। ਇੱਕ ਯੂ ਐਸ ਡਾਲਰ ਦੇ ਬਰਾਬਰ ਪਾਕਿਸਤਾਨ ਦੇ ਦੋ ਸੌ ਉਨਾਸੀ ਰੁਪਏ ਤੇ ਸੱਤਰ ਪੈਸੇ ਤੇ ਇੱਕ ਯੂ ਐਸ ਡਾਲਰ ਦੇ ਬਰਾਬਰ Canada ਦੇ ਇੱਕ ਡਾਲਰ ਤੇ ਚੁਤਾਲੀ ਸੈਂਟ।
ਇੱਥੇ ਪ੍ਰੋਗਰਾਮ ਦੀ ਸਮਾਪਤੀ। ਮੇਰੇ ਰਾਜਕਨਵੀਰ ਸਿੰਘ ਵੱਲੋਂ ਤੁਹਾਨੂੰ ਸਭ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ।
ਤੇ ਹਰਜੋਤ ਸਿੰਘ ਵੱਲੋਂ
ਜਿਉਂਦੇ ਵਸਦੇ ਰਹੋ, ਹੱਸਦੇ ਖੇਡਦੇ ਰਹੋ, ਸੁਣਦੇ ਰਹੋ, ਦੇਖਦੇ ਰਹੋ Punjabi Radio U S A.